ਤਾਂ ਮਜੀਠੀਏ ਨੇ ਕਰਤੀਆਂ ਵਿਰੋਧੀ ਧਿਰ ਦੇ ਮੰਤਰੀ ਦੀਆਂ ਇਤਰਾਜ਼ਯੋਗ ਤਸਵੀਰਾਂ ਵਾਇਰਲ। ਸਿਆਸਤ ਵਿੱਚ ਹੈ ਮਾਹੌਲ ਗਰਮਾਇਆ ਹੋਇਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਕੱਲ ਯਾਨੀ ਕਿ ਮੰਗਲਵਾਰ ਦੀ ਰਾਤ 8:45 ਤੇ ਆਪਣੇ ਸੋਸ਼ਲ media ਅਕਾਊਂਟ ਤੇ ਰਵਜੋਤ ਸਿੰਘ ਦੀਆਂ ਤਸਵੀਰਾਂ ਜੋ ਨੇ ਵਾਇਰਲ ਕਰਤੀਆਂ ਨੇ, ਤੇ ਇਹ ਤਸਵੀਰਾਂ ਕੋਈ ਆਮ ਤਸਵੀਰਾਂ ਨਹੀਂ ਨੇ, ਸਗੋਂ ਇਤਰਾਜ਼ਯੋਗ ਤਸਵੀਰਾਂ ਨੇ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਐਲਾਨ ਕਰਤਾ ਹੈ ਕਿ ਉਹ ਜਲਦੀ ਹੀ ਇਸ ਦਾ ਵੀਡੀਓ ਵੀ ਜੋ ਕਿ ਹੈ ਸੋਸ਼ਲ media ਅਕਾਊਂਟ ਤੇ ਵਾਇਰਲ ਕਰਨਗੇ। ਦੂਜੇ ਪਾਸੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ, ਜਿਸ ਦੀਆਂ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਨੇ ਵੀ ਜੋ ਕਿ ਹੈ ਆਪਣੇ ਬਿਆਨ ਜੋ ਕਿ ਟਵੀਟ ਰਾਹੀਂ ਸਾਂਝੇ ਕੀਤੇ ਨੇ। ਉਹਨਾਂ ਨੇ ਕਿਹਾ ਵਿਰੋਧੀ ਪਾਰਟੀ ਯਾਨੀ ਕਿ ਅਕਾਲੀ ਦਲ ਆਪ ਦੀ ਜਿੱਤ ਤੋਂ ਇੰਨਾ ਬੁਖਲਾ ਗਿਆ ਹੈ ਕਿ ਉਸਨੇ ਘਟੀਆ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਜੋ ਤਸਵੀਰਾਂ ਵਾਇਰਲ ਹੋਈਆਂ ਨੇ, ਇਹ ਉਹਨਾਂ ਦੀ ਸਾਬਕਾ ਪਤਨੀ ਦੇ ਨਾਲ ਨੇ, ਜਿਸ ਨੂੰ ਕਿ AI ਦੀ ਮਦਦ ਦੇ ਨਾਲ ਜੋ ਕਿ ਐਡਿਟ ਕਰ ਦਿੱਤਾ ਗਿਆ ਹੈ ਤੇ ਸੋਸ਼ਲ media ਤੇ ਵਾਇਰਲ ਕਰ ਦਿੱਤੀਆਂ ਗਈਆਂ ਨੇ। ਜਿੱਥੇ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸੋਸ਼ਲ media ਅਕਾਊਂਟ ਤੇ ਤਸਵੀਰਾਂ ਵਾਇਰਲ ਕਰਦਿਆਂ ਨਾਲ ਕੁਝ ਕੈਪਸ਼ਨ ਵੀ ਲਿਖੇ ਨੇ, ਉੱਥੇ ਹੀ ਰਵਜੋਤ ਸਿੰਘ ਨੇ ਵੀ ਟਵੀਟ ਕਰ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਇਹ ਬਹੁਤ ਹੀ ਨਿੰਦਾਯੋਗ ਹਰਕਤ ਹੈ, ਇਹ ਘਟੀਆ ਮਾਨਸਿਕਤਾ ਨੂੰ ਦਰਸਾਉਂਦੀ ਹੈ। ਬੇਸ਼ੱਕ ਵਿਰੋਧੀ ਧਿਰ ਹੈ, ਪਰ ਉਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਕਿ ਇੱਕ ਔਰਤ ਦੀ ਇੱਜ਼ਤ ਤੇ ਵੀ ਗੱਲ ਆਵੇ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹ ਇਸ ਦਾ ਮਾਨਹਾਨੀ ਮੁਕੱਦਮਾ ਦਾਇਰ ਕਰਨਗੇ ਅਤੇ ਨਾਲ ਹੀ FIR ਦਰਜ ਕਰਵਾਈ ਜਾਏਗੀ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਕੱਲ ਰਾਤ ਯਾਨੀ ਕਿ ਮੰਗਲਵਾਰ ਦੀ ਰਾਤ ਨੂੰ 8:45 ਦੇ ਬਾਕਸ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤਾਂ ਮਜੀਠੀਏ ਨੇ ਕਰਤੀਆਂ ਵਿਰੋਧੀ ਧਿਰ ਦੇ ਮੰਤਰੀ ਦੀਆਂ ਇਤਰਾਜ਼ਯੋਗ ਤਸਵੀਰਾਂ ਵਾਇਰਲ। ਸਿਆਸਤ ਵਿੱਚ ਹੈ ਮਾਹੌਲ ਗਰਮਾਇਆ ਹੋਇਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਕੱਲ ਯਾਨੀ ਕਿ ਮੰਗਲਵਾਰ ਦੀ ਰਾਤ 8:45 ਤੇ ਆਪਣੇ ਸੋਸ਼ਲ media ਅਕਾਊਂਟ ਤੇ ਰਵਜੋਤ ਸਿੰਘ ਦੀਆਂ ਤਸਵੀਰਾਂ ਜੋ ਨੇ ਵਾਇਰਲ ਕਰਤੀਆਂ ਨੇ, ਤੇ ਇਹ ਤਸਵੀਰਾਂ ਕੋਈ ਆਮ ਤਸਵੀਰਾਂ ਨਹੀਂ ਨੇ, ਸਗੋਂ ਇਤਰਾਜ਼ਯੋਗ ਤਸਵੀਰਾਂ ਨੇ।
ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਐਲਾਨ ਕਰਤਾ ਹੈ ਕਿ ਉਹ ਜਲਦੀ ਹੀ ਇਸ ਦਾ ਵੀਡੀਓ ਵੀ ਜੋ ਕਿ ਹੈ ਸੋਸ਼ਲ media ਅਕਾਊਂਟ ਤੇ ਵਾਇਰਲ ਕਰਨਗੇ। ਦੂਜੇ ਪਾਸੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ, ਜਿਸ ਦੀਆਂ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਨੇ ਵੀ ਜੋ ਕਿ ਹੈ ਆਪਣੇ ਬਿਆਨ ਜੋ ਕਿ ਟਵੀਟ ਰਾਹੀਂ ਸਾਂਝੇ ਕੀਤੇ ਨੇ। ਉਹਨਾਂ ਨੇ ਕਿਹਾ, ਵਿਰੋਧੀ ਪਾਰਟੀ ਯਾਨੀ ਕਿ ਅਕਾਲੀ ਦਲ ਆਪ ਦੀ ਜਿੱਤ ਤੋਂ ਇੰਨਾ ਬੁਖਲਾ ਗਿਆ ਹੈ ਕਿ ਉਸਨੇ ਘਟੀਆ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਜੋ ਤਸਵੀਰਾਂ ਵਾਇਰਲ ਹੋਈਆਂ ਨੇ, ਇਹ ਉਹਨਾਂ ਦੀ ਸਾਬਕਾ ਪਤਨੀ ਦੇ ਨਾਲ ਨੇ, ਜਿਸ ਨੂੰ ਕਿ AI ਦੀ ਮਦਦ ਦੇ ਨਾਲ ਜੋ ਕਿ ਐਡਿਟ ਕਰ ਦਿੱਤਾ ਗਿਆ ਹੈ ਤੇ ਸੋਸ਼ਲ media ਤੇ ਵਾਇਰਲ ਕਰ ਦਿੱਤੀਆਂ ਗਈਆਂ ਨੇ। ਜਿੱਥੇ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸੋਸ਼ਲ media ਅਕਾਊਂਟ ਤੇ ਤਸਵੀਰਾਂ ਵਾਇਰਲ ਕਰਦਿਆਂ ਨਾਲ ਕੁਝ ਕੈਪਸ਼ਨ ਵੀ ਲਿਖੇ ਨੇ, ਉੱਥੇ ਹੀ ਰਵਜੋਤ ਸਿੰਘ ਨੇ ਵੀ ਟਵੀਟ ਕਰ ਦਿੱਤਾ ਹੈ ਤੇ ਇਹ ਕਿਹਾ ਹੈ ਕਿ ਇਹ ਬਹੁਤ ਹੀ ਨਿੰਦਾਯੋਗ ਹਰਕਤ ਹੈ, ਇਹ ਘਟੀਆ ਮਾਨਸਿਕਤਾ ਨੂੰ ਦਰਸਾਉਂਦੀ ਹੈ। ਬੇਸ਼ੱਕ ਵਿਰੋਧੀ ਧਿਰ ਹੈ, ਪਰ ਉਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਕਿ ਇੱਕ ਔਰਤ ਦੀ ਇੱਜ਼ਤ ਤੇ ਵੀ ਗੱਲ ਆਵੇ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹ ਇਸ ਦਾ ਮਾਨਹਾਨੀ ਮੁਕੱਦਮਾ ਦਾਇਰ ਕਰਨਗੇ ਅਤੇ ਨਾਲ ਹੀ FIR ਦਰਜ ਕਰਵਾਈ ਜਾਏਗੀ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਕੱਲ ਰਾਤ ਯਾਨੀ ਕਿ ਮੰਗਲਵਾਰ ਦੀ ਰਾਤ ਨੂੰ 8:45 ਦੇ ਬਾਕਸ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।